ਆ ਮਸੀਹ ਵਿੱਚ ਸਾਰੇ ਭੈਣਾਂ ਭਾਈਆਂ ਨੂੰ ਮੇਰੀ ਵੱਲੋਂ ਸ਼ਲੋਮ। ਅੱਜ ਅਸੀਂ ਇੱਕ ਟੌਪਿਕ ਤੇ ਗੱਲ ਕਰਾਂਗੇ ਖੁਦਾ ਦੇ ਵਚਨ ਵਿੱਚੋਂ। ਸੋ ਟੌਪਿਕ ਇਹ ਹੋਵੇਗਾ ਕਿ ਔਰਤਾਂ ਨੂੰ ਮਰਦਾਂ ਵਾਲੇ ਕੱਪੜੇ ਪਾਉਣੇ ਚਾਹੀਦੇ ਹਨ? ਜੇ ਇਸ ਨੂੰ ਬਾਈਬਲ ਕਹਿੰਦੀ ਹੈ, ਆਖਦੀ ਹੈ ਕਿ ਪਾ ਲੈਣੇ ਚਾਹੀਦੇ ਹਨ, ਫਿਰ ਤਾਂ ਪਾ ਲੈਣੇ ਹੀ ਚਾਹੀਦੇ ਹਨ। ਪਰ ਜੇ ਬਾਈਬਲ ਨੇ ਆਖਿਆ ਕਿ ਔਰਤਾਂ ਨੂੰ ਮਰਦਾਂ ਵਾਲੇ ਕੱਪੜੇ ਨਹੀਂ ਪਾਉਣੇ ਚਾਹੀਦੇ, ਫਿਰ ਸਾਨੂੰ ਬਾਈਬਲ ਦੀ ਮੰਨਣੀ ਚਾਹੀਦੀ ਹੈ, ਖੁਦਾ ਦੇ ਵਚਨ ਦਾ ਆਦਰ ਕਰਨਾ ਚਾਹੀਦਾ ਹੈ, ਫਿਰ ਸਾਨੂੰ ਨਹੀਂ ਪਾਉਣੇ ਚਾਹੀਦੇ। ਆਓ ਅਸੀਂ ਬਾਈਬਲ ਵਿੱਚੋਂ ਇੱਕ ਵਰਸ ਪੜ੍ਹਦੇ ਹਾਂ ਤੇ ਫਿਰ ਅਸੀਂ ਖੁਦਾ ਦੇ ਵਚਨ ਦੀ ਗੱਲ ਅੱਗੇ ਕਰਦੇ ਹਾਂ। ਤੁਸੀਂ ਆਪਣੀਆਂ ਬਾਈਬਲਾਂ ਚੋਂ ਔਰ ਬਿਵਸਥਾ ਸਾਰ ਬਾਈ ਅਧਿਆਏ ਪੰਜ ਵਚਨ ਮੇਰੇ ਨਾਲ ਪੜ੍ਹ ਲਵੋ। ਸੋ ਇਸ ਤਰ੍ਹਾਂ ਇੱਥੇ ਲਿਖਿਆ, ਬਿਵਸਥਾ ਸਾਰ ਪੰਜ ਦੀ ਬਾਈ, ਜਨਾਨੀ ਉੱਤੇ ਮਰਦ ਦਾ ਭੇਸ ਨਾ ਹੋਵੇ, ਨਾ ਮਰਦ ਜਨਾਨੀ ਦੇ ਬਸਤਰ ਪਾਵੇ, ਕਿਉਂ ਜੋ ਹਰ ਇੱਕ ਜਿਹੜਾ ਇਹ ਕੰਮ ਕਰੇ ਉਹ ਯਹੋਵਾ ਤੇਰੇ ਖੁਦਾ ਅੱਗੇ ਘਿਨਾਉਣਾ ਹੈ। ਸੋ ਵੇਖੋ, ਬਾਈਬਲ ਵਿੱਚ ਲਿਖਿਆ ਹੈ ਕਿ ਬਿਵਸਥਾ ਸਾਰ ਦੇ ਅੰਦਰ ਖੁਦਾ ਨੇ ਆਪਣੇ ਵਚਨ ਦੇ ਦੁਆਰਾ ਬਹੁਤ ਵਧੀਆ ਤੇ ਠੋਸ ਗੱਲ ਆਖੀ ਆ ਕਿ ਜਨਾਨੀ ਦੇ ਉੱਤੇ ਮਰਦ ਦਾ ਭੇਸ ਨਹੀਂ ਹੋਣਾ ਚਾਹੀਦਾ। ਅੱਜ ਦੇਖੋ ਤੁਸੀਂ ਕਿ ਬਹੁਤ ਸਾਰੀਆਂ ਔਰਤਾਂ ਜੀਨਸ ਪਾਉਂਦੀਆਂ ਹਨ, ਟੀ-ਸ਼ਰਟ ਪਾਉਂਦੀਆਂ ਹਨ, ਔਰ ਜਿਵੇਂ ਆ ਇੱਕ ਆਦਮੀ ਪਜਾਮੇ ਪਾਉਂਦਾ ਹੈ, ਔਰਤ ਐਵੇਂ ਪਜਾਮੇ ਪਾਉਂਦੀ ਹੈ, ਔਰ ਇਹੋ ਜਿਹੇ ਲਿਬਾਸ ਪਾ ਕੇ ਤੇ ਫਿਰ ਵੀ ਉਹ ਕਹਿੰਦੇ ਹਨ ਕਿ ਅਸੀਂ ਮਸੀਹ ਹਾਂ। ਨਹੀਂ, ਸਾਨੂੰ ਆਪਣੇ ਲਿਬਾਸ ਦੇ ਉੱਤੇ ਧਿਆਨ ਦੇਣਾ ਚਾਹੀਦਾ ਹੈ। ਇਸ ਲਈ ਮਸੀਹ ਭਰਾਵੋ, ਬਹੁਤ ਚਰਚਾਂ ਦੇ ਅੰਦਰ ਇਸ ਗੱਲ ਦੇ ਬਾਰੇ ਨਹੀਂ ਬੋਲਿਆ ਜਾਂਦਾ, ਪਾਦਰੀ ਨਹੀਂ ਬੋਲਦੇ, ਕਿਉਂਕਿ ਉਹਨਾਂ ਨੂੰ ਕਿਤੇ ਨਾ ਕਿਤੇ ਇਹ ਲੱਗਦਾ ਕਿ ਜੇ ਅਸੀਂ ਇਹ ਗੱਲਾਂ ਬੋਲੀਆਂ ਤੇ ਸਾਡੀ ਚਰਚ ਦੇ ਵਿੱਚੋਂ ਬਹੁਤ ਸਾਰੇ ਲੋਕ ਜਿਹੜੇ ਘਟ ਜਾਣਗੇ ਜਾਂ ਹਟ ਜਾਣਗੇ। ਪਰ ਜੇ ਤਾਂ ਖੁਦਾ ਦੇ ਵਚਨ ਨੇ ਇਹ ਗੱਲ ਆਖੀ ਆ ਤੇ ਸਾਨੂੰ ਇਹ ਗੱਲ ਜ਼ਰੂਰ ਆਪਣੀਆਂ ਚਰਚਾਂ ਦੇ ਵਿੱਚ ਤੇ ਆਪਣੇ ਲੋਕਾਂ ਨੂੰ ਸਿਖਾਉਣੀ ਚਾਹੀਦੀ ਆ ਕਿ ਜਨਾਨੀ ਤੇ ਮਰਦਾਂ ਵਾਲਾ ਭੇਸ ਨਹੀਂ ਹੋਣਾ ਚਾਹੀਦਾ। ਬਹੁਤ ਸਾਰੀਆਂ ਚਰਚਾਂ ਦੇ ਅੰਦਰ ਔਰਤਾਂ ਟੀ-ਸ਼ਰਟ ਪਾ ਕੇ, ਜੀਨਸ ਪਾ ਕੇ ਬੈਠੀਆਂ ਹੁੰਦੀਆਂ, ਔਰ ਬਹੁਤ ਸਾਰੀਆਂ ਔਰਤਾਂ ਐਸੀਆਂ ਹਨ ਕਿ ਜੇ ਉਹ ਚਰਚ ਵਿੱਚ ਨਹੀਂ ਪਾਉਂਦੀਆਂ ਤੇ ਚਰਚ ਵਿੱਚ ਵਧੀਆ ਲਿਬਾਸ ਨਾਲ ਚਲੇ ਜਾਂਦੀਆਂ, ਪਰ ਬਾਅਦ ਵਿੱਚ ਉਹ ਆਪ ਦੇ ਘਰੇ ਪਾਉਂਦੀਆਂ ਹਨ। ਇਹ ਗਲਤ ਹੈ ਔਰ ਸਾਨੂੰ ਐਵੇਂ ਦਾ ਜੀਵਨ ਨਹੀਂ ਗੁਜ਼ਾਰਨਾ ਚਾਹੀਦਾ, ਕਿਉਂਕਿ ਅਸੀਂ ਮਸੀਹੀ ਲੋਕ ਆ, ਮਸੀਹੀ ਘਰਾਣੇ ਆ ਔਰ ਮਸੀਹ ਦੇ ਨਾਲ ਪਿਆਰ ਕਰਨ ਵਾਲੇ ਆ। ਜੇ ਬਾਈਬਲ ਨੇ ਜਿਹੜੀ ਗੱਲ ਆਖੀ ਆ, ਜਿਸ ਤੇ ਸਾਨੂੰ ਉਹਨੇ ਮਨਾ ਕੀਤਾ ਆ, ਤਾਂ ਸਾਨੂੰ ਉਹ ਗੱਲ ਆਪਣੇ ਵਿੱਚੋਂ ਦੂਰ ਕਰ ਦੇਣੀ ਚਾਹੀਦੀ ਆ। ਇਸ ਲਈ ਅੱਜ ਬਸ ਇੰਨਾ ਕੁ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਸੀ ਕਿ ਬਿਵਸਥਾ ਸਾਰ ਬਾਈ ਔਰ ਪੰਜ ਆਇਤ ਵਿੱਚ ਐਵੇਂ ਲਿਖਿਆ ਆ, ਔਰ ਤੁਸੀਂ ਯਸ਼ਾਇਆ ਵੀ ਪੜ੍ਹ ਸਕਦੇ ਹੋ, ਯਸ਼ਾਇਆ 'ਚ ਵੀ ਐਵੇਂ ਲਿਖਿਆ, ਕਿਉਂਕਿ ਯਸ਼ਾਇਆ ਜਦੋਂ ਅਸੀਂ ਤਿੰਨ ਸੋਲਾਂ ਪੜ੍ਹਦੇ ਹਾਂ ਤੇ ਅਠਾਰਾਂ ਨੂੰ ਜਦੋਂ ਅਸੀਂ ਆਉਂਦੇ ਹਾਂ ਤੇ ਲਿਖਿਆ ਹੈ, ਔਰ ਤੁਹਾਡੇ ਕੱਪੜੇ ਜਿਹੜੇ ਨੇ ਔਰ ਉਹ ਰਾਖਵੇਂ ਨਹੀਂ ਹੋਣੇ ਚਾਹੀਦੇ। ਰਾਖਵੇਂ ਕੱਪੜੇ ਤੋਂ ਭਾਵ ਇਹ ਕਿ ਜਿਨ੍ਹਾਂ 'ਚ ਸ਼ਲੀਲਤਾ ਨਜ਼ਰ ਆਉਂਦੀ ਆ। ਵੇਖੋ, ਜਦੋਂ ਤੰਗ ਪਹਿਰਾਵਾ ਅਸੀਂ ਪਾਵਾਂਗੇ ਔਰ ਔਰਤਾਂ ਤੰਗ ਪਹਿਰਾਵਾ ਪਾਉਣਗੀਆਂ, ਸ਼ਲੀਲਤਾ ਤਾਂ ਨਜ਼ਰ ਆਵੇਗੀ। ਇਸ ਲਈ ਸ਼ਲੀਲਤਾ ਨੂੰ ਇੱਕ ਔਰਤ ਜਿਹੜੀ ਪ੍ਰਗਟ ਕਰਦੀ ਆ, ਉਹ ਮਸੀਹ ਨਹੀਂ ਹੋ ਸਕਦੀ, ਕਿਉਂਕਿ ਮਸੀਹੀ ਔਰਤ ਦਾ ਲਿਬਾਸ ਉਹਦਾ ਸਾਰੇ ਸਰੀਰ ਨੂੰ ਕੱਜਣਾ ਹੁੰਦਾ ਆ ਔਰ ਉਹਦਾ ਵਧੀਆ ਲਿਬਾਸ, ਵਧੀਆ ਪੋਸ਼ਾਕੀ, ਉਹਦੀ ਬਾਈਬਲ ਨੇ ਇਵੇਂ ਆਖਿਆ ਕਿ ਉਹਦਾ ਲਿਬਾਸ ਜਿਹੜਾ ਵਧੀਆ ਹੋਣਾ ਚਾਹੀਦਾ, ਸੁਚੱਜਾ ਹੋਣਾ ਚਾਹੀਦਾ ਆ, ਤੇ ਜਿਹਦੇ ਰਾਹੀਂ ਉਹਦਾ ਨੰਗੇਜ ਨਾ ਪ੍ਰਗਟ ਹੋਵੇ। ਇਸ ਲਈ ਬੜੇ ਧਿਆਨ ਨਾਲ ਤੁਸੀਂ ਇਸ ਚੀਜ਼ ਤੇ ਧਿਆਨ ਦੇਵੋ। ਜੇ ਸਾਡੀਆਂ ਔਰਤਾਂ ਅਜਿਹਾ ਕਰਦੀਆਂ ਨੇ ਤੇ ਸਾਨੂੰ ਆਪ ਦੀਆਂ ਔਰਤਾਂ ਨੂੰ, ਆਪ ਦੇ ਬੱਚਿਆਂ ਨੂੰ ਔਰ ਮਨਾ ਕਰਨਾ ਚਾਹੀਦਾ, ਡੱਕਣਾ ਚਾਹੀਦਾ ਕਿ ਤੁਸੀਂ ਮਰਦਾਂ ਵਾਲਾ ਪਹਿਰਾਵਾ ਨਾ ਪਾਓ, ਕਿਉਂਕਿ ਮਰਦਾਂ ਵਾਲਾ ਪਹਿਰਾਵਾ, ਜੀਨਸ, ਜੀਨ, ਟੀ ਸ਼ਰਟ, ਇਹ ਸਾਰਾ ਕੁਝ ਸਾਨੂੰ ਕਦੇ ਵੀ ਔਰਤਾਂ ਨੂੰ ਨਹੀਂ ਪਾਉਣਾ ਚਾਹੀਦਾ। ਪ੍ਰਭੂ ਤੁਹਾਨੂੰ ਬਰਕਤ ਦੇਵੇ ਔਰ ਤੁਸੀਂ ਇਹਦੇ ਉੱਤੇ ਧਿਆਨ ਦਿਓ। God bless you.